ਸਾਡੇ ਵਿੱਚ ਮੌਜੂਦ ਨੇ ਸਰਦਾਰ ਸ਼ਮਸ਼ੇਰ ਸਿੰਘ ਦੁੱਲੋ ਜੀ, ਜੋ ਕਿ ਸਾਬਕਾ ਐਕਸਾਈਜ਼ ਮੰਤਰੀ ਤੇ ਸਾਬਕਾ ਰਾਜ ਸਭਾ ਮੈਂਬਰ ਰਹੇ ਨੇ। ਅੱਜ ਆਪਣੇ ਸਾਥੀ ਓਂਕਾਰ ਰਾਏ ਮਹਿਤਾ ਜੀ ਦੀ ਬਾਈਵੀਂ ਬਰਸੀ ਦੇ ਮੌਕੇ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਆਏ ਨੇ ਤੇ ਬੜਾ ਲੰਬਾ ਚਿਰ ਇਹਨਾਂ ਨੇ ਆਪਸੀ ਸਾਥ ਦਿੱਤਾ। ਤੇ ਕੀ ਕਹਿਣਾ ਚਾਹੁੰਦੇ ਦੁੱਲੋ ਸਾਹਿਬ ਅੱਜ?
ਅੱਜ ਬਾਈ ਸਾਲ ਹੋ ਗਏ ਬਾਊ ਓਂਕਾਰ ਰਾਏ ਮਹਿਤਾ ਜੀ, ਜਿਹੜਾ ਸਾਡਾ ਕਿ ਜਿਗਰੀ ਦੋਸਤ ਵੀ ਸੀ ਤੇ ਅਸੀਂ ਜ਼ਿੰਦਗੀ ਦੇ ਉਹ ਕਾਲੀਆਂ ਹਨੇਰੀਆਂ ਰਾਤਾਂ 'ਚ, ਅੱਤਵਾਦ ਦੇ ਦੌਰ ਦੇ ਵਿੱਚ ਅਸੀਂ ਬੜਾ ਕੰਮ ਕੀਤਾ। ਔਰ ਇੰਦਰਾ ਕਾ ਇੰਦਰਾ ਜੀ ਨੂੰ ਜਦੋਂ ਜੇਲ੍ਹ 'ਚ ਗਏ ਤਾਂ ਓਂਕਾਰ, ਅਸੀਂ ਸਾਰੇ, ਚੌਧਰੀ ਭੀਸ਼ਮ ਪ੍ਰਕਾਸ਼ ਸਾਡੇ ਪ੍ਰਧਾਨ ਹੁੰਦੇ ਸੀ, ਉਹਨਾਂ ਦੀ ਰਹਿਨਮਾਈ 'ਚ ਅਸੀਂ ਜੇਲ੍ਹ 'ਚ ਵੀ ਗਏ। ਔਰ ਇਹ ਵੀ ਕਹਿ ਸਕਦਾ ਮੈਂ, ਜਦੋਂ ਇੰਦਰਾ ਕਾਂਗਰਸ ਨੇ ਨਵੀਂ ਕਾਂਗਰਸ ਬਣਾਈ ਤਾਂ ਦਿੱਲੀ ਦੇ ਵਿੱਚ ਕਨਸਟੀਟਿਊਸ਼ਨ ਕਲੱਬ 'ਚ ਮੈਂ, ਓਂਕਾਰ, ਪੁੱਤੂ ਮਹਿਤਾ, ਨਰਸੀ, ਪ੍ਰੇਮ ਭੰਡਾਰੀ, ਅਸੀਂ ਨੌਜਵਾਨ ਜਿਹੜੇ ਉਸ ਟਾਈਮ ਸੀਗੇ, ਕਾਉਂਸਲਰ ਸੀਗੇ, ਅਸੀਂ ਦਿੱਲੀ ਜਾ ਕੇ ਇੰਦਰਾ ਜੀ ਇੰਦਰਾ ਕਾਂਗਰਸ ਦੇ ਵਿੱਚ ਜੁਆਇਨ ਕੀਤਾ। ਔਰ ਸਾਡੇ ਫਰੰਟ ਰੋ ਤੇ ਬੈਠੇ ਸਾਡੇ ਸਰਦਾਰ ਬੂਟਾ ਸਿੰਘ, ਸਰਦਾਰ ਦਰਬਾਰਾ ਸਿੰਘ, ਉਹਨਾਂ ਦੀ ਪ੍ਰੇਰਨਾ, ਕਿਉਂਕਿ ਇੰਦਰਾ ਜੀ ਇੱਕ ਡਾਇਨਾਮਿਕ ਲੀਡਰ। ਜਿੱਥੋਂ ਤੱਕ ਓਂਕਾਰ ਦਾ ਸਵਾਲ ਹੈ, ਮੈਂ ਕਹਿ ਸਕਦਾ ਜੀ ਖੰਨੇ 'ਚ ਓਂਕਾਰ ਕੋਈ ਦੂਆ ਜੰਮ ਨਹੀਂ ਸਕਦਾ। ਜਿਸ ਤਰ੍ਹਾਂ ਦਾ ਉਹਦਾ ਬਿਹੇਵ ਸੀ, ਛੋਟੇ ਨਾਲ, ਬੜੇ ਨਾਲ, ਹਰ ਵਰਗ ਨਾਲ, ਹਰ ਤਬਕੇ ਨਾਲ ਉਹਦਾ ਪਿਆਰ ਸੀ। ਔਰ ਮੈਨੂੰ ਮੇਰੇ ਹੁੰਦੇ ਮੇਰੀ ਸਿਆਸਤ 'ਚ ਜੇ ਮੈਂ ਅੱਗੇ ਵਧਿਆ, ਉਹਦਾ ਇੱਕ ਬਹੁਤ ਬੜਾ ਰੋਲ ਰਿਹਾ। ਖੰਨੇ ਦੀ ਮੈਨੂੰ ਫਿਕਰ ਨਹੀਂ ਹੁੰਦੀ ਸੀ, ਚਾਹੇ ਮੈਂ ਐਮਪੀ ਬਣ ਗਿਆ, ਚਾਹੇ ਮੈਂ ਐਮਐਲਏ ਬਣ ਗਿਆ, ਚਾਹੇ ਮੈਂ ਮਿਨਿਸਟਰ ਬਣਿਆ, ਮੇਰੀ ਸਿਆਸਤ ਨੂੰ ਸਾਰਾ ਉਸ ਆਪ ਸਾਂਭਦਾ ਸੀ, ਮੈਨੂੰ ਕੋਈ ਜ਼ਰੂਰਤ ਨਹੀਂ। ਉਹਦੇ ਜਾਣ ਨਾਲ ਮੈਂ ਕਹਿ ਸਕਦਾ ਕਿ ਮੇਰੇ ਦੋ ਚੰਗੇ ਸਾਥੀ ਸੀ, ਇੱਕ ਗੁਰਮੀਤ ਭੜੀ, ਇੱਕ ਇਹ। ਨਾ ਭੜੀ ਰਿਹਾ ਨਾ ਓਂਕਾਰ ਰਿਹਾ। ਹਾਂ, ਜਦੋਂ ਚ ਦੋ ਜਰਨੈਲ ਚਲੇ ਜਾਣ ਤੇ ਮੈਂ ਸਭ ਦਾ ਜਰਨੈਲਾਂ ਦੀ ਘਾਟ ਕਰਕੇ ਵੀ ਮੇਰਾ ਬਹੁਤ ਨੁਕਸਾਨ ਹੋਇਆ ਪੋਲੀਟੀਕਲੀ। ਇਸ ਲਈ ਓਂਕਾਰ ਨੇ ਜੋ ਸ਼ਹਿਰ ਦੇ ਲਈ ਕੀਤਾ, ਸ਼ਹਿਰ ਦੀ ਵਾਸੀਆਂ ਵਾਸਤੇ ਕੀਤਾ, ਜੋ ਕਾਂਗਰਸ ਪਾਰਟੀ ਲਈ ਕੀਤਾ, ਉਹਦੀਆਂ ਜਿਹੜੀਆਂ ਯਾਦਾਂ ਨੇ, ਉਹਦੀਆਂ ਸੇਵਾਵਾਂ ਭੁਲਾਈਆਂ ਨਹੀਂ ਜਾ ਸਕਦੀਆਂ। ਇਹੀ ਇੱਕ ਸੰਦੇਸ਼ ਹੈ ਕਿ ਓਂਕਾਰ ਰਾਏ ਦਾ ਸੋਚ, ਉਹਦੀ ਕੰਮ ਕਰਨ ਦਾ ਢੰਗ, ਜੋ ਸਮਾਜ ਲਈ ਉਹ ਕਰ ਗਿਆ, ਉਹਨਾਂ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਜ਼ਰੂਰੀ ਹੈ ਕਿ ਉਹ ਉਸ ਉਹਨੂੰ ਅਨੁਕਰਨ ਕਰਨ, ਉਹਨੂੰ ਫਾਲੋ ਕਰਨ ਕਿ ਸਾਡਾ ਪਿਓ ਕਿਵੇਂ ਕਰਦਾ ਸੀ। ਇਸ ਲਈ ਜਿੱਥੇ ਵੀ ਹੈ, ਮੈਂ ਕਹਿ ਸਕਦਾ ਸਾਨੂੰ ਤਾਂ ਹਮੇਸ਼ਾ ਯਾਦ ਰਹੂਗਾ ਜਿੰਨਾ ਤੱਕ ਜਿਉਂਦੇ ਰਹਿਣ। ਬਹੁਤ ਸਾਰੇ ਸਾਥੀ ਮਾੜੇ ਦਿਨਾਂ 'ਤੇ ਸੀ ਜਿਨ੍ਹਾਂ 'ਚ ਸਿਆਸਤ 'ਚ ਅਸੀਂ ਅੱਗੇ ਆਏ। ਕਦੇ ਸੋਚਿਆ ਵੀ ਨਹੀਂ ਸੀ ਕਿ ਮੈਂ ਇਸ ਜਗ੍ਹਾ 'ਤੇ ਪਹੁੰਚ ਜੂ, ਓਂਕਾਰ ਪ੍ਰਧਾਨ ਬਣ ਜੂ। ਸਰਦਾਰ ਬੇਅੰਤ ਸਿੰਘ ਦੀ ਲੀਡਰਸ਼ਿਪ 'ਚ ਅਸੀਂ ਉਸ ਟਾਈਮ ਬੜਾ ਕੰਮ ਕੀਤਾ, ਅੱਤਵਾਦ ਦੇ ਮਾੜੇ ਦਿਨਾਂ 'ਚ ਵੀ, ਅਤੇ ਮੌ ਮੌਤ ਜਿਹੜੀ ਸਾਹਮਣੇ ਦੀ ਨਹੀਂ ਹੁੰਦੀ ਸੀ, ਪਰ ਅਸੀਂ ਕਾਂਗਰਸ ਦਾ ਝੰਡਾ ਡਿੱਗਣ ਨਹੀਂ ਦਿੱਤਾ। ਇਸ ਲਈ ਉਸ ਵੀਰ ਨੂੰ ਮੈਂ ਆਪਣੇ ਸਾਥੀ ਨੂੰ, ਦੋਸਤ ਨੂੰ, ਮਿੱਤਰ ਨੂੰ ਤੇ ਸ਼ਰਧਾ ਦੇ ਫੁੱਲ ਭੇਟ ਕਰਦਾ ਔਰ ਆਸ ਕਰਦਾ ਕਿ ਸਾਡੀ ਜਿਹੜੀ ਨਵੀਂ ਪੀੜ੍ਹੀ ਹੈ ਕਾਂਗਰਸ ਦੇ ਵਿੱਚ, ਨੌਜਵਾਨ ਸਾਥੀ ਨੇ, ਇਹਨੂੰ ਬਿਜ਼ਨਸ ਬਣਾ ਕੇ ਕੰਮ ਨਾ ਕਰਨ, ਇਹਨੂੰ ਸੇਵਾ ਭਾਵਨਾ ਨਾਲ ਅੱਗੇ ਵਧਣ। ਇਹੀ ਸੱਚੀ ਸ਼ਰਧਾਂਜਲੀ।